Mohali ਦੇ ਵਿੱਚ ਹੁਣੇ-ਹੁਣੇ ਇੱਕ ਐਨਕਾਊਂਟਰ ਹੋਇਆ। ਐਨਕਾਊਂਟਰ ਦੇ ਵਿੱਚ ਇੱਕ ਬਦਮਾਸ਼ ਹੈ ਜਿਹੜਾ ਉਹ ਜ਼ਖਮੀ ਦੱਸਿਆ ਜਾ ਰਿਹਾ। ਅਸੀਂ ਬਿਲਕੁਲ ਉਸੇ ਥਾਂ ਤੇ ਆ। ਪਿੱਛੇ ਮੇਰੇ ਅ, ਤੁਸੀਂ ਦੇਖ ਸਕਦੇ ਹੋ ਕਿ ਅ, ਚੱਪਰ ਚੁ- ਚਿੜੀ ਹੈਗਾ ਔਰ ਫਤਿਹ ਬੁਰਜ ਹੈ, ਉਹਦੀ ਬਿਲਕੁਲ ਨਾਲ ਵਾਲੀ ਰੋਡ ਹੈ ਜਿਹੜੀ, ਪਿਛਲੇ ਬੈਕ ਸਾਈਡ ਤੇ ਜਿਹੜੀ ਰੋਡ ਹੈ, ਇਹ ਉਸ ਤੇ ਐਨਕਾਊਂਟਰ ਹੋਇਆ। ਤੁਹਾਨੂੰ ਇੱਕ ਵਾਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਅ, ਇਹ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ। ਇਹ ਉਸ ਬਦਮਾਸ਼ ਦੇ ਕੋਲ ਇਹ ਮੋਟਰਸਾਈਕਲ ਸੀ ਜਿਸ ਨੂੰ ਪੁਲਿਸ ਨੇ ਅ, ਕਾਬੂ ਕਰਕੇ ਇੱਥੇ ਗੋਲੀਆਂ ਮਾਰੀਆਂ। ਕੇਸ ਦਰਅਸਲ ਕੀ ਸੀ? ਪਿਛਲੇ ਦਿਨਾਂ ਦੇ ਵਿੱਚ ਐਰੋ ਸਿਟੀ ਦੇ ਵਿੱਚ ਇੱਕ ਅ, ਤੁਹਾਨੂੰ ਸ- ਇੱਕ ਵਾਰ ਤਸਵੀਰਾਂ ਦਿਖਾਉਂਦੇ ਆ ਕਿ ਇਹ ਦੇਖੋ ਕਿ ਅੱਠ ਤੋਂ ਦਸ ਰਾਉਂਡ ਫਾਇਰ ਹੋਏ ਆ ਦੋਨਾਂ ਪਾਸਿਆਂ ਤੋਂ। ਇੱਕ ਤੁਹਾਨੂੰ ਇਹ ਅ, ਤੁਹਾਨੂੰ ਹੋਲ ਜਿਹੜਾ ਪਿਆ ਹੋਇਆ ਨਜ਼ਰ ਆ ਰਿਹਾ ਔਰ ਇਸੇ ਤਰ੍ਹਾਂ ਦੇ ਨਾਲ ਇਹ ਮੋਟਰਸਾਈਕਲ ਪਿਆ ਹੋਇਆ ਨਜ਼ਰ ਆ ਰਿਹਾ। ਇਹਦਾ ਇਹਦਾ ਨੰਬਰ ਜੇਕਰ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ, ਪੀ ਬੀ ਛੱਬੀ ਕੇ ਬੱਤੀ ਚੁਰਾਨਵੇਂ। ਇੱਕ ਵਾਰ ਥੱਲਿਓਂ ਇਹ ਦਿਖਾਓ, ਇਹ ਬਾਈਕ ਹੈ। ਜ਼ਾਹਿਰ ਜੀ ਗੱਲ ਹੈ ਕਿ ਅਜਿਹੇ ਲੋਕਾਂ ਕੋਲ ਬਾਈਕ ਆਪਣੀਆਂ ਨਹੀਂ ਹੁੰਦੀਆਂ, ਇਹ ਵੀ ਬਾਈਕ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਖੋਹੀਆਂ ਜਾਂ ਚੋਰੀ ਕੀਤੀਆਂ ਹੁੰਦੀਆਂ ਬਾਈਕ ਹੈ। ਔਰ ਤੁਹਾਨੂੰ ਇਸ ਤੋਂ ਅਗਲੀ ਤਸਵੀਰ ਦਿਖਾਉਣੇ ਆ ਕਿ ਕਿੱਥੋਂ ਤੱਕ ਇਹ ਅ, ਜਿਹੜੀ ਫਾਇਰਿੰਗ ਉਹ ਹੁੰਦੀ ਹੈ। ਤਾਂ ਇਹ ਜਿੰਨੇ ਵੀ ਤੁਹਾਨੂੰ ਇੱਥੇ ਹੋਲ ਦਿਖਾਈ ਦੇ ਰਹੇ ਨੇ, ਇਹਨਾਂ ਨੂੰ ਮਾਰਕ ਕੀਤਾ ਗਿਆ ਹੈ ਬਕਾਇਦਾ ਤੌਰ ਤੇ, ਕਿਉਂਕਿ ਇਸ ਤੋਂ ਬਾਅਦ ਜਾਂਚ ਦਾ ਵਿਸ਼ਾ ਹੁੰਦਾ ਹੈ, ਫੋਰੈਂਸਿਕ ਟੀਮਾਂ ਪਹੁੰਚਣਗੀਆਂ ਤਾਂ ਇਹ ਸਾਰੀ ਦੀ ਸਾਰੀ ਜਾਂਚ ਦਾ ਵਿਸ਼ਾ ਹੁੰਦਾ ਹੈ। ਇਸ ਕਰਕੇ ਇਹਨਾਂ ਨੂੰ ਫਿਲਹਾਲ ਪੁਲਿਸ ਦੇ ਵੱਲੋਂ ਇਹ ਇਹ ਸਾਰੇ ਦੇ ਸਾਰੇ ਜਿੰਨੇ ਸਰਕਲ ਤੁਹਾਨੂੰ ਨਜ਼ਰ ਆ ਰਹੇ ਆ, ਇਹਨਾਂ ਦੇ ਵਿੱਚ ਖਾਲੀ ਹੋਲ ਨੇ ਜਿਹੜੇ ਅ, ਸਾਹਮਣੇ ਉਹ ਬਦਮਾਸ਼ ਦੇ ਵੱਲੋਂ ਚਲਾਏ ਗਏ। ਅੱਠ ਤੋਂ ਦਸ ਰਾਉਂਡ ਦੱਸੇ ਜਾ ਰਹੇ ਨੇ ਕਿ ਅ, ਆਪਸ ਦੇ ਵਿੱਚ ਜਦੋਂ ਮੁੱਠਭੇੜ ਹੁੰਦੀ ਹੈ ਤਾਂ ਉਸ ਨੂੰ ਅ, ਜ਼ਖਮੀ ਕਰ ਲਿਆ ਜਾਂਦਾ ਹੈ। ਪੁਲਿਸ ਕਾਮਯਾਬ ਹੁੰਦੀ ਹੈ ਉਸ ਨੂੰ ਕਾਬੂ ਕਰਨ ਦੇ ਵਿੱਚ। ਔਰ ਅ, ਇਹ ਦੇਖੋ ਕਿ ਏਰੀਆ ਜੇਕਰ ਅਸੀਂ ਤੁਹਾਨੂੰ ਅ, ਇਹ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਬੜਾ ਸੁਨਸਾਨ ਜਿਹਾ ਏਰੀਆ ਹੈ। ਇੱਥੇ ਹਾਲੇ ਡਿਵੈਲਪਮੈਂਟ ਨਹੀਂ ਹੋਈ। ਆਲੇ ਦੁਆਲੇ ਤਾਂ ਅ, ਤੁਸੀਂ ਦੇਖੋ ਕਿ ਬਹੁਤ ਸਾਰੀਆਂ ਬਿਲਡਿੰਗਸ ਹੈਗੀਆਂ ਨੇ, ਪਰ ਇੱਥੇ ਇਹ ਬਿਲਕੁਲ ਖਾਲੀ ਥਾਂ ਹੈਗੀ ਹੈ ਜਿੱਥੇ ਆ ਕੇ ਇਹ ਅ, ਸਾਰੇ ਦਾ ਸਾਰਾ ਅ, ਪੂਰਾ ਘਟਨਾਕ੍ਰਮ ਵਾਪਰਦਾ ਹੈ। ਔਰ ਇਸ ਤੋਂ ਅੱਗੇ ਦੱਸਿਆ ਜਾ ਰਿਹਾ ਕਿ ਇੱਥੇ ਵੈਪਨ ਵੀ ਅ, ਜਿਹੜਾ ਉਸ ਬਦਮਾਸ਼ ਦਾ ਹੈਗਾ, ਉਹ ਇੱਥੇ ਹੀ ਅ, ਪਿਆ ਹੋਇਆ। ਔਰ ਦੇਖੋ ਕਿ ਕਿੱਥੋਂ ਤੱਕ ਉਸਨੇ ਕੋਸ਼ਿਸ਼ ਕੀਤੀ ਕਿ ਅ, ਬ- ਆਪਣਾ ਬਚਾਅ ਕੀਤਾ ਜਾਵੇ ਜਾਂ ਪੁਲਿਸ ਦੇ ਨਾਲ ਅ, ਮ, ਇਹ ਪੂਰੇ ਅ, ਘਟਨਾਕ੍ਰਮ ਦੇ ਅੰਦਰ ਉਹ ਕਿਤੇ ਭੱਜਣ ਦੇ ਵਿੱਚ ਕਾਮਯਾਬ ਹੋ ਸਕੇ। ਤਾਂ ਅ, ਇਹ ਸਾਰੇ ਸਾਰੇ ਦੇਖੋ ਕਿ ਸਾਰੇ ਦੇ ਸਾਰੇ ਅ, ਜਿੰਨੇ ਵੀ ਖਾਲੀ ਹੋਲ ਪਏ ਨੇ, ਤਾਂ ਇਹ ਵੈਪਨ ਹੈ। ਆਹ ਦੇਖੋ ਕਿ ਇਹ ਵੈਪਨ ਹੈ ਜਿਹੜਾ ਯੂਜ਼ ਕੀਤਾ ਗਿਆ ਉਸ ਦੇ ਵੱਲੋਂ, ਅ, ਜਿਸ ਨੂੰ ਕ- ਕਾਬੂ ਕੀਤਾ ਗਿਆ ਉਸ ਸ਼ਖਸ ਨੂੰ। ਤਾਂ ਇਹ ਵਾਲਾ ਵੈਪਨ ਹੈ, ਇਸ ਦੇ ਨਾਲ ਫਾਇਰ ਕੀਤੇ ਜਾਂਦੇ ਆ ਔਰ ਇਸ ਦੇ ਨਾਲ ਅ, ਜਿਹੜਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਪੁਲਿਸ ਜਿਹੜੀ ਹੈ ਪਰ ਇਸ ਗੱਲ 'ਚ ਕਾਮਯਾਬ ਹੋ ਜਾਂਦੀ ਹੈ ਕਿ ਉਹਨਾਂ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤਾਂ ਇੱਥੇ ਅ, ਕੁਝ ਖੂਨ ਦੇ ਨਿਸ਼ਾਨ ਜਿਹੜੇ ਨੇ ਉਹ ਵੀ ਸਾਨੂੰ ਨਜ਼ਰ ਆ ਰਹੇ ਆ ਔਰ ਤਮਾਮ ਜਿਹੜੇ ਪੁਲਿਸ ਅਧਿਕਾਰੀ ਇੱਥੇ ਅ, ਖੜੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕੌਣ ਸੀ ਇਹ ਸ਼ਖਸ, ਮਾਮਲਾ ਕੀ ਸੀ, ਕਦੋਂ ਤੋਂ ਇਸ ਦੀ ਪੈੜ ਦੱਬੀ ਜਾ ਰਹੀ ਸੀ ਔਰ ਕਦੋਂ ਤੋਂ ਇਸ ਦਾ ਪੁਲਿਸ ਜਿਹੜੀ ਹੈ ਉਹ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਅਸਲ ਦੇ ਵਿੱਚ ਮਾਮਲਾ ਕੀ ਸੀ।
ਕਿਹੜੇ ਮਾਮਲੇ ਦੇ ਵਿੱਚ ਇਹ ਜਿਹੜਾ ਅ, ਅ, ਸ਼ਖਸ ਸੀਗਾ ਇਹ ਇਨਵੋਲਵ ਸੀ ਔਰ ਕਿਸ ਕਿਸ ਤਰ੍ਹਾਂ ਦੇ ਅਪਰਾਧ ਜਿਹੜੇ ਨੇ ਇਸ ਦੇ ਵੱਲੋਂ ਕੀਤੇ ਗਏ ਸੀ। ਤਾਂ ਇੱਕ ਵਾਰ ਆਲੇ ਦੁਆਲੇ ਦੀ ਤਸਵੀਰ ਅ, ਦਿਖਾ ਦਿਓ ਕਿ ਅ, ਇਹ ਏਰੀਆ ਜਿਹੜਾ ਅਸੀਂ ਤੁਹਾਨੂੰ ਪ- ਪਹਿਲਾਂ ਵੀ ਦੱਸਿਆ ਕਿ ਚੱਪੜਚਿੜੀ ਦੇ ਆਲੇ ਦੁਆਲੇ ਅ, ਜਿਹੜਾ ਏਰੀਆ ਹੈ ਉਹ ਬਹੁਤ ਜ਼ਿਆਦਾ ਸੁਨਸਾਨ ਏਰੀਆ ਹੈ, ਬੜੀਆਂ ਝਾੜੀਆਂ ਵਗੈਰਾ ਉੱਥੇ ਜਿਹੜੀਆਂ ਨੇ ਉਹ ਹੈਗੀਆਂ ਔਰ ਉਸ ਏਰੀਆ ਦੇ ਵਿੱਚ ਇਹ ਸ- ਸਾਰਾ ਅ, ਘਟਨਾਕ੍ਰਮ ਜਿਹੜਾ ਹੈ ਉਹ ਵਾਪਰਿਆ।
ਹਰਮਨਦੀਪ ਸਿੰਘ ਹੰਸ ਐਸਐਸਪੀ ਮੋਹਾਲੀ, ਉਹਨਾਂ ਦੀ ਲੀਡਰਸ਼ਿਪ ਅੰਡਰ mohali police ਲਗਾਤਾਰ ਜਿਹੜੀ anti social elements, organised crime ਤੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਲਗਾਤਾਰ ਵਧੀਆ ਕੰਮ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਇੱਕ ਟੈਰਰ ਕਮ ਜਿਹੜਾ ਐਕਸਟੋਰਸ਼ਨ ਮੋਡਿਊਲ ਹੈ, ਉਹਨੂੰ ਬਸਟ ਕੀਤਾ। ਇਸ ਅ, ਜਿਹੜਾ ਇਹ ਮਾਮਲਾ ਹੈ, ਦਸ ਤਰੀਕ ਨੂੰ ਐਰੋ ਸਿਟੀ ਥਾਣੇ ਦੇ ਏਰੀਏ ਦੇ ਵਿੱਚ ਇੱਕ ਦੁਪਹਿਰੇ ਇੱਕ ਵਿਅਕਤੀ ਦੇ ਘਰ ਦਫ਼ਤਰ ਦੇ ਬਾਹਰ ਜਿਹੜੀ ਹੈ ਦੋ ਵਿਅਕਤੀਆਂ ਵੱਲੋਂ, ਨਾਮਲੂਮ ਵਿਅਕਤੀਆਂ ਵੱਲੋਂ ਆ ਕੇ ਫਾਇਰਿੰਗ ਕੀਤੀ ਗਈ ਸੀ। ਫਾਇਰਿੰਗ ਕਰਨ ਤੋਂ ਪਹਿਲਾਂ ਤੇ ਇਮੀਡੀਏਟਲੀ ਬਾਅਦ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵਿਅਕਤੀਆਂ ਵੱਲੋਂ ਫੋਰਨ ਨੰਬਰਾਂ ਤੋਂ ਤੋਂ ਜਿਹੜੀ ਹੈ ਫਿਰੌਤੀ ਮੰਗੀ ਗਈ ਸੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖ ਟੀਮਾਂ ਸੀਨੀਅਰ ਅਫਸਰਾਂ ਦੇ ਅੰਡਰ ਬਣਾਈਆਂ ਗਈਆਂ ਸੀਗੀਆਂ। ਇਸੇ ਸਾਡੀਆਂ ਟੀਮਾਂ ਨੂੰ ਜਿਹੜੀ ਕੱਲ ਇੱਕ ਚੰਗੀ ਸਫਲਤਾ ਮਿਲੀ, ਜਦੋਂ ਅਸੀਂ ਇਹ ਕੇਸ ਨੂੰ ਟਰੇਸ ਕਰਕੇ ਚਾਰ ਵਿਅਕਤੀ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਤਿੰਨ ਵਿਅਕਤੀ ਅਸੀਂ ਅੱਜ ਸਵੇਰ ਤੱਕ ਕਾਬੂ ਕਰ ਲਏ ਸੀ। ਜਿਹੜਾ ਚੌਥਾ ਵਿਅਕਤੀ ਹੈਗਾ ਗੁਰਪ੍ਰੀਤ ਸਿੰਘ ਗੋਪੀ, ਇਹ ਅਸੀਂ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਕਿ ਇਹ ਇਸ ਏਰੀਏ ਦੇ ਵਿੱਚ ਘੁੰਮ ਰਿਹਾ। ਜਦੋਂ ਸੀਆਈਏ ਪਾਰਟੀ ਨੇ ਇਹਨੂੰ ਘੇਰ ਕੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹ ਇਹਦਾ ਬਾਈਕ ਸਲਿੱਪ ਹੋ ਗਿਆ ਤੇ ਭੱਜਣ ਲੱਗਿਆ ਖੇਤਾਂ ਕੰਨੀ ਨੂੰ। ਭੱਜਦੇ ਹੋਏ ਇਹਨੇ ਸਾਡੀ ਜਿਹੜੀ ਸੀਆਈਏ ਪਾਰਟੀ ਹੈ ਉਹਨਾਂ ਦੇ ਜਾਨਲੇਵਾ ਹਮਲਾ ਕੀਤਾ, ਉਹਨਾਂ ਤੇ ਫਾਇਰਿੰਗ ਕੀਤੀ। ਉਹਦੇ ਵਿੱਚੋਂ ਜਿਹੜੇ ਦੋ ਫਾਇਰ ਆ ਸਾਡੇ ਸੀਆਈਏ ਦੇ ਜਿਹੜਾ ਅਫੀਸ਼ੀਅਲ ਵਹੀਕਲ ਆ ਉਹਦੇ ਵਿੱਚ ਲੱਗੇ ਨੇ। ਤੇ ਉਸ ਤੋਂ ਬਾਅਦ ਸਾਡੇ ਇੰਚਾਰਜ ਸੀਆਈਏ ਤੇ ਇਹਨਾਂ ਦੀ ਟੀਮ ਨੇ ਬੜੀ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ ਉਹਨੂੰ ਸਰੈਂਡਰ ਕਰਨ ਲਈ ਕਿਹਾ ਤੇ ਦੋ ਹਵਾਈ ਫਾਇਰ ਕੀਤੇ, ਬਟ ਜਦੋਂ ਨਹੀਂ ਮੰਨਿਆ ਤਾਂ ਫਿਰ ਉਹਨੂੰ ਮਤਲਬ ਆਪਣੀ ਤੇ ਜਿਹੜੀ ਆਪਣੀ ਟੀਮ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਉਹਦੇ ਕ੍ਰਾਸ ਫਾਇਰ ਦੇ ਵਿੱਚ ਜਿਹੜਾ ਦੋਸ਼ੀ ਹੈ ਗੋਪੀ, ਉਹਦੀ ਜਿਹੜੀ ਖੱਬੀ ਲੱਤ ਦੇ ਵਿੱਚ ਇੱਕ ਫਾਇਰ ਆਰਮ ਇੰਜਰੀ ਹੋਈ ਹੈ। ਅਸੀਂ ਉਹਨੂੰ ਤੁਰੰਤ ਜਿਹੜਾ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ।
ਸਰ, ਇਹਦੀ ਇਹਦੀ ਬੈਕਗ੍ਰਾਉਂਡ ਕੀ ਹੈ? ਇਹ ਅ, ਜਿਹੜਾ ਪੂਰਾ ਐਕਸਟੋਰਸ਼ਨ ਗੈਂਗ ਹੈਗਾ, ਇਹ ਇਹ ਅ, ਕਿੰਨੀਆਂ ਵਾਰਦਾਤਾਂ ਦੇ ਵਿੱਚ ਇਨਵੋਲਵ ਸੀਗਾ? ਇਹਦੇ ਬਾਰੇ ਕੋਈ ਜਾਣਕਾਰੀ ਗੋਪੀ ਦੇ ਬਾਰੇ ਜਾਂ ਜਿਹੜੇ ਅਰੈਸਟ ਕੀਤੇ ਗਏ ਹੋਰ ਇਹਦੇ ਤਿੰਨ ਸਾਥੀ ਨੇ?
ਦੇਖੋ, ਜਿਹੜਾ ਗੋਪੀ ਹੈ ਇਹਦੇ ਤੇ ਅ, ਇਸ ਤੋਂ ਪਹਿਲਾਂ ਜਿਹੜੇ ਹੁਣ ਸਾ- ਸਾਨੂੰ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਤੇ ਚਾਰ ਮੁਕੱਦਮੇ ਦਰਜ ਹੈ। ਜਿਹੜੇ ਬਾਕੀ ਵੀ ਇਹਦੇ ਤਿੰਨ ਸਾਥੀ ਹਨ, ਤਿੰਨਾਂ ਤੇ ਹੀ ਜਿਹੜੀ ਪਹਿਲਾਂ ਅਪਰਾਧਿਕ ਮੁਕੱਦਮੇ ਦਰਜ ਨੇ। ਬਾਕੀ ਇਹਨਾਂ ਦੇ ਇਹਨਾਂ ਨੇ ਕਿਸ ਕਿਸ ਤੋਂ ਹੋਰ ਐਕਸਟੋਰਸ਼ਨ ਕੀਤੀ ਹੈ, ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਠੀਕ ਹੈ, ਤਾਂ ਅ, ਸਿੱਧੇ ਤੌਰ ਤੇ ਇਸ ਅ, ਸ਼ਖਸ ਦਾ ਨਾਮ ਗੋਪੀ ਦੱਸਿਆ ਜਾ ਰਿਹਾ ਹੈ ਔਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ। ਔਰ ਅ, ਤੁਹਾਨੂੰ ਆਲੇ ਦੁਆਲੇ ਅ, ਇੱਕ ਵਾਰ ਫੇਰ ਤੋਂ ਤਸਵੀਰ ਦਿਖਾਉਂਦੇ ਆ ਕਿ ਤਾਂ ਇਹ ਜਿਹੜੀ ਇਹ ਜਿਹੜੀ ਇਹ ਜਿਹੜਾ ਵਹੀਕਲ ਖੜਾ ਹੈ, ਇਹ ਇਹ ਪੁਲਿਸ ਦਾ ਸਰਕਾਰੀ ਵਹੀਕਲ ਹੈ ਔਰ ਇਹਦੇ ਤੇ ਜਿਹੜੇ ਜਿਵੇਂ ਐਸਪੀ ਸਾਹਿਬ ਨੇ ਦੱਸਿਆ ਸੀ ਕਿ ਦੋ ਫਾਇਰ ਰਾਉਂਡ ਇਸ ਤੇ ਲੱਗੇ ਨੇ। ਇੱਕ ਆਹ ਦੇਖੋ ਕਿ ਇੱਕ ਸਾਹਮਣੇ ਲੱਗਾ ਹੋਇਆ ਲਾਈਟ ਤੇ, ਇੱਕ ਲਾਈਟ ਤੇ ਲੱਗਾ ਹੋਇਆ ਉਹ ਲੱਗਾ ਹੋਇਆ ਔਰ ਦੂਜਾ ਜਿਹੜਾ ਹੈ ਉਹ ਤੁਸੀਂ ਦੇਖੋ ਕਿ ਇੱਥੇ ਉਹ ਫਾਇਰ ਲੱਗਾ ਹੋਇਆ, ਬਿਲਕੁਲ ਗੱਡੀ ਦੇ ਟਾਇਰ ਦੇ ਉੱਪਰ ਇਹ ਫਾਇਰ ਲੱਗਾ ਹੋਇਆ। ਤਾਂ ਦੋ ਫਾਇਰ ਜਿਹੜੇ ਨੇ ਇਸ ਤੇ ਚੱਲੇ ਔਰ ਕੋਸ਼ਿਸ਼ ਕੀਤੀ, ਜਿਵੇਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਸਨੇ ਕੋਸ਼ਿਸ਼ ਕੀਤੀ ਹੈ ਕਿ ਪੁਲਿਸ ਨਾਲ ਮੁਕਾਬਲਾ ਕਰਕੇ ਕਿਤੇ ਨਾ ਕਿਤੇ ਭੱਜਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ, ਪਰ ਅਜਿਹਾ ਹੋ ਨਹੀਂ ਸਕਿਆ। ਉਹਨਾਂ ਨੇ ਦੱਸਿਆ ਕਿ ਸਾਡੀ ਟੀਮ ਨੇ ਬੜੀ ਬਹਾਦਰੀ ਦੇ ਨਾਲ ਉਸ ਦਾ ਜਿਹੜਾ ਹੈ ਐਨਕਾਊਂਟਰ ਕਰਕੇ ਉਸ ਨੂੰ ਜ਼ਖਮੀ ਕਰਕੇ ਹਸਪੀਟਲ ਦਾਖਲ ਕਰਵਾਤਾ ਔਰ ਉਸ ਨੂੰ ਅਰੈਸਟ ਕਰ ਲਿਆ ਗਿਆ।